ਤੁਹਾਨੂੰ ਆਪਾਂ ਸਿਰਫ 60,000 ਰੁਪਏ ਦੇ ਵਿੱਚ।
ਆ ਲੈ ਬਾਈ, 60,000 ਰੁਪਏ ਦੀ ਲੈ ਜਾਓ ਬਾਈ ਅੱਜ i10।
ਫਸਟ ਓਨਰ। i10। ਆਪਾਂ ਤੁਹਾਨੂੰ ਦੇਣੀ ਹੈ 1,05,000 ਰੁਪਏ ਚ।
ਨਾ।
ਬਾਈ, ਹੋ ਹੀ ਨਹੀਂ ਸਕਦੀ, ਇਹ ਤੋਂ ਘੱਟ ਤਾਂ ਹੋਣੀ ਨਹੀਂ। 27 ਤੱਕ ਪਾਸ, ਓਰੀਜਨਲ ਕਾਰ ਸਾਰੀ। ਇਹ ਦਿੱਲੀ ਨੰਬਰ। ਨਹੀਂ ਨਹੀਂ, ਇਹਦਾ ਰੇਟ ਨਹੀਂ ਘੱਟ ਹੋਣਾ।
ਜਿੱਥੇ ਕਹਿੰਦਾ pb13 production ਵਾਲੇ ਪਹੁੰਚ ਗਏ।
1 ਲੱਖ 1,10,000 ਰੇਟ ਹੈ ਇਹਦਾ।
ਮੈਂ ਤੁਹਾਡੀ ਮੰਨਣੀ ਹੀ ਨਹੀਂ ਜੀ ਗੱਲ।
ਨਹੀਂ ਨਹੀਂ, ਇਹਦਾ 1,05,000 ਰੇਟ ਹੋ, ਇਹ ਪਤਾ ਲੱਖ ਦੀ ਆਪਣੀ ਪਰਚੇਜ ਹੈ ਇਹਦੀ ਕਾਰ ਦੀ।
ਬਾ 99,000 ਰੁਪਏ ਦੀ ਚੱਕ
ਨਹੀਂ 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 ਨਹੀਂ, ਹੋਣੀ ਨਹੀਂ। ਨਹੀਂ ਨਹੀਂ, ਇਹ ਇੱਕ ਪੰਜ ਨੂੰ ਦੇ ਦਾਂਗੇ ਐਨਓਸੀ ਨਾਲ ਗੱਡੀ 1,35,000 ਦੀ।
ਇੱਥੇ ਰੱਖ।
1.5 ਲੱਖ 160 ਵਾਲੀ ਗੱਡੀ, ਯਾਨੀ ਗੱਡੀ ਵੀ ਨਵੀਂ ਹੈ ਬਿਲਕੁਲ, ਜਦੋਂ ਮਰਜ਼ੀ ਬੰਦਾ ਆ ਕੇ ਤਸੱਲੀ ਕਰੇ, ਚੈੱਕ।
11 ਮਾਡਲ ਹੈ, 37,000 ਚੱਲੀ ਹੋਈ ਹੈ।
37,000 ਇਹਨਾਂ ਚੱਲੀ ਦੀ ਗਾਰੰਟੀ ਹੈ ਆਪਣੀ। ਤਿੰਨ ਟਾਇਰ ਕੰਪਨੀ ਫਿਟਡ ਨੇ, ਦੋ ਟਾਇਰ ਇਹਦੇ ਨਵੇਂ ਲੱਗ ਗਏ ਅਗਲੇ।
ਸਿਰਫ 40,000 ਚੱਲੀ ਹੋਈ ਮਰੂਤੀ ਹੈ, 40,000 ਚੱਲੀ ਹੋਈ, ਫਸਟ ਓਨਰ।
ਫਸਟ ਓਨਰ, ਫਸਟ ਓਨਰ, ਟਾਇਰ ਨਾਲ ਦੇ ਪੰਜੇ ਕੰਪਨੀ ਦੇ।
ਹਾਂਜੀ
ਠੀਕ ਹੈ ਜੀ, ਸਾਰੀ ਗੱਡੀ ਓਰੀਜਨਲ ਆਪਣੀ, ਜਿੱਥੋਂ ਮਰਜ਼ੀ ਬੰਦਾ ਚੈੱਕ ਕਰਾ ਸਕਦਾ ਆ ਕੇ। ਟਾਇਰ ਲੈਣੀ ਆ ਆਪਾਂ ਨੇ।
ਹਾਂਜੀ।
ਇਹ ਵੀ ਗੱਡੀ ਤੁਹਾਨੂੰ ਬਹੁਤ ਘੱਟ ਰੇਟ 'ਚ ਦੇ ਦਾਂਗੇ ਆਪਾਂ 1,65,000 ਰੁਪਏ ਦੀ ਵਿਦ ਐਨਓਸੀ ਦੇ ਨਾਲ।
1,65,000 ਦੀ ਮਿੱਤਰੋ ਅੱਜ ਡਿਜ਼ਾਇਰ ਕਾਰ ਵੀ।
ਸਾਲ ਦਾ ਇੰਸ਼ੋਰੈਂਸ ਕਰਾ ਕੇ ਦੇਵਾਂਗੇ। ਬੰਦੇ ਨੂੰ ਦੇ ਦਾਂਗੇ 1.25 ਲੱਖ ਰੁਪਏ ਦੀ ਐਨਓਸੀ ਨਾਲ।
ਅੱਛਾ, 1,25,000 ਦੀ ਵਿਦ ਐਨਓਸੀ ਦੇ ਨਾਲ। ਕਿੰਨੇ ਚ ਦਵਾਂਗੇ ਗਰਾਰੀ ਦਾ ਫਿਰ ਇੱਥੇ ਜਾੜਾ?
ਬਸ ਇਹ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ 68,000 ਰੁਪਏ 'ਚ।
ਨਾ,
ਨਹੀਂ ਨਹੀਂ, ਇਹ ਤਾਂ ਘੱਟ ਹੋਣੀ, ਪਾਸਿੰਗ ਵਾਲੀ ਗੱਡੀ ਕਿੱਥੋਂ ਮਿਲਦੀ ਆ?
ਮਹਿੰਗੀ ਹੈ ਜੀ,
ਸੈਂਟਰ ਦਾ ਸਕ੍ਰੈਪ ਰੇਟ 35,000 ਆ।
ਫਿਰ ਕੀ ਹੋ ਗਿਆ?
ਜਿਹੜੇ ਬੰਦੇ ਨੇ ਲੈਣੀ ਹੋਊਗੀ, ਤੁਹਾਡੇ ਸਾਹਮਣੇ 68,000 ਦੀ ਨਹੀਂ ਛੱਡਦਾ ਉਹ। ਤੁਸੀਂ ਆਪ ਇਹ ਚ Alloy tyre, touch system, centre lock, ਸਾਰਾ ਸਮਾਨ ਲੱਗਿਆ ਟੋਟਲ ਕਾਰ 'ਚ।
ਹਾਂ, ਕਿੰਨੇ? ਓਕੇ, ਸ਼ੌਂਕ ਸ਼ੌਕੀਨ ਜੀ ਗੱਡੀ ਹੈ ਬਾਈ।
ਹਾਂ, ਸ਼ੌਕੀਨ।
70,000 ਰੁਪਏ ਦੀ ਡੀਜ਼ਲ ਵਾਲੀ ਕਾਰ ਲੈ ਜਾਓ ਬਾਈ।
ਕੁਆਟਰ ਜੈਟ ਟੌਪ ਮਾਡਲ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਹਿੰਦਾ ਘੱਟ ਰੇਟ ਦੇ ਵਿੱਚ ਗੱਡੀਆਂ ਲੱਭ ਰਹੇ ਹੋ, ਅੱਜ ਵੀਰੇ ਅਨਲਿਮਟਿਡ ਸਟਾਕ ਭਰਾ ਹੋਰਾਂ ਨੇ ਲਿਆਂਦਾ। ਜਸਪ੍ਰੀਤ ਮੋਟਰ ਸ਼ਹਿਰ ਸੰਗਰੂਰ 'ਚ ਪਹੁੰਚ ਕੇ। ਬਾਕੀ ਬਾਈ ਨੂੰ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਵੀਰੇ ਪੰਜਾਬ ਦੇ ਵਿੱਚ ਜੇ ਸਭ ਤੋਂ ਘੱਟ ਰੇਟ ਦੇ ਵਿੱਚ ਗੱਡੀ ਲੈਣੀ ਨੇ ਤਾਂ ਆਪਣੇ ਕੋਲ ਆ ਜਾਣ ਜੀ।
ਹਾਂ
ਲਓ ਜੀ, ਜਸਪ੍ਰੀਤ ਮੋਟਰ ਤੇ ਪਹੁੰਚ ਜਿਓ ਤੇ ਇਹ ਹੈਗਾ ਆਪਣਾ ਦੋ ਆਟੋ ਲੈਟਰ ਨੇ ਕਿ ਤੁਸੀਂ ਕਿਹੜੇ ਮਰਜ਼ੀ ਜਾ ਸਕਦੇ ਹੋ। ਆਹ ਰੋਡ ਚੈੱਕ ਕरें ਇੱਕ ਵਾਰੀ, ਆਪਣਾ ਬਾਈਪਾਸ ਰੋਡ ਹੈ, ਧੂਰੀ ਨੂੰ ਜਾਣ ਲੱਗੋਗੇ ਸੰਗਰੂਰ ਤੋਂ ਹਨਾ ਜੀ, ਨਾਲਗਲ ਚੌਂਕ ਤੋਂ।
ਹਾਂਜੀ ਹਾਂ ਹਾਂਜੀ ਹਾਂਜੀ
ਲਓ ਜੀ, ਬਾਕੀ ਲੋਕੇਸ਼ਨ ਗੂਗਲ ਤੇ ਪਈ ਆਪਣੀ ਹਨਾ, ਕੋਈ ਚੱਕਰ ਨਹੀਂ।
ਹਾਂ, ਲੋਕੇਸ਼ਨ ਜਸਪ੍ਰੀਤ ਮੋਟਰ ਭਰ ਕੇ ਆ ਜਾਂਦੀ ਹੈ।
ਹਾਂ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਰ ਲਓ ਜੀ ਕੰਟੈਕਟ। ਹੁਣ ਆਪਾਂ ਤੁਹਾਨੂੰ ਫਟਾਫਟ ਗੱਡੀਆਂ ਦਿਖਾਵਾਂਗੇ ਤੇ ਲੋਨ ਵਗੈਰਾ ਫੈਸਿਲਿਟੀ ਜੀ ਕਰ ਦਾਂਗੇ ਨਾ।
ਲੋਨ ਬਈ ਉਹੀ 12 13 ਮਾਡਲ ਤੋਂ ਉੱਪਰ ਹੋਊਗਾ, ਕਿਉਂਕਿ ਘੱਟ ਗੱਡੀ ਤੇ ਆਪਾਂ ਕਰਾਉਂਦੇ, ਖਰਚਾ ਵੱਧ ਪੈ ਜਾਂਦਾ ਉਹਦਾ ਮਾਡਲ ਤੇ।
ਹਾਂ, ਬਾਕੀ ਐ ਮੰਨ ਕੇ ਚੱਲੋ ਤੁਹਾਨੂੰ ਗੱਡੀ ਇਹੋ ਜਿਹੇ ਰੇਟ 'ਚ ਦੇ ਦਾਂਗੇ, ਤੁਸੀਂ ਕਹੋਗੇ ਲੋਨ ਤਾਂ ਸਾਡੇ ਯਾਰ ਕਹੇ ਚੱਕ ਲਿਆਉਂਦੇ ਆ ਹਨਾ ਜੀ।
ਹਾਂਜੀ ਹਾਂਜੀ।
ਕਰੀ ਸਟਾਰਟ ਜੀ। ਸਭ ਤੋਂ ਪਹਿਲਾਂ ਆਪਾਂ ਦਿਖਾਣੀ ਸਭ ਤੋਂ ਜਿਹੜੀ ਵੱਧ ਵਿਕਣ ਵਾਲੀ ਕਾਰ ਹੈ, ਮਾਰੂਤੀ ਸੁਜ਼ੂਕੀ ਦੀ swift ਖੜੀ ਹੈ ਮਿੱਤਰੋ।
ਇਹ swift ਬਾਈ 15 ਮਾਡਲ ਕਾਰ ਆ, ਸਾਰੀ ਓਰੀਜਨਲ ਆ, ਬੰਪਰ ਛੱਡ ਕੇ ਕਿਤੋਂ ਵੀ ਗੱਡੀ ਦੇ ਹੁਣ ਥਾਈਂ ਕਿਤੋਂ ਵੀ ਪੇਂਟ ਨਹੀਂ ਵੱਜਿਆ।
ਬੰਪਰ ਛੱਡ ਕੇ ਬਾਕੀ ਸਾਰੀ ਕਾਰ 15 VDI।
ਸਾਰੀ ਗੱਡੀ ਓਰੀਜਨਲ ਆ ਬਾਡੀ ਦੀ। 15 ਮਾਡਲ ਆ, LDI optional model ਆ। ਦੋ ਫਰੰਟ ਵਿੰਡੋ ਕੰਪਨੀ ਵੱਲੋਂ ਆਉਂਦੀ ਹੈ VDI ਵਾਂਗੂ, ਦੋਨੋਂ ਚਾਬੀਆਂ 'ਚ ਸੈਂਟਰ ਲੌਕ ਆ ਕੰਪਨੀ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ, ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਸਾਰਾ ਕੁਛ ਆ ਕਾਰ 'ਚ।
ਠੀਕ ਹੈ।
64,000 70,000 ਦੇ ਕਰੀਬ ਚੱਲੀ ਆ ਓਰੀਜਨਲ ਕਾਰ, ਪਹਿਲੇ ਨਾਮ ਆ, ਦੋਨੋਂ ਚਾਬੀ ਆ, ਇੰਸ਼ੋਰੈਂਸ 1 ਸਾਲ ਦਾ ਵੈਲਿਡ ਆ, ਟਾਇਰ ਨਵੇਂ ਲੱਗ ਗਏ ਚਾਰੋਂ, ਸਟਿੱਪਣੀ ਨਾਲ ਦੀ ਆ।
ਹਾਂਜੀ, ਓਕੇ। ਡੀਜ਼ਲ ਵੇਰੀਐਂਟ ਦੇ ਨਾਲ 2015 ਮਾਡਲ ਦੀ swift ਕਿੰਨੇ ਦੇ ਦਾਂਗੇ ਜੀ?
15 ਮਾਡਲ, ਹਾਂ, ਪਹਿਲੇ ਫਸਟ ਓਨਰ ਕਾਰ ਆ, ਇਹ ਦੇ ਦਾਂਗੇ ਤੁਹਾਨੂੰ ਵਿਦ ਐਨਓਸੀ 3,65,000 ਰੁਪਏ ਦੀ।
ਲਓ ਜੀ, 3,65,000 ਦੀ 2015 ਮਾਡਲ ਡੀਜ਼ਲ ਵੇਰੀਐਂਟ ਦੇ ਨਾਲ ਹੈ।
ਤੇ ਜੈਨ ਸਟੀਲੋ ਜੀ? ਨਾ, ਰਿਟਜ਼।
ਨਹੀਂ, ਇਹ ਰੇਟ 'ਚ ਗੱਡੀ ਹੈ, ਰੇਟ 'ਚ ਹੈ। ਇਹ LXI model ਹੈ, ਦੋ ਫਰੰਟ ਪਾਵਰ ਵਿੰਡੋ ਹੈ ਇਹਦੀ।
ਹਾਂਜੀ।
ਨਵੇਂ ਮਾਡਲ ਦਾ K series engine ਆਉਂਦਾ ਇਹ 'ਚ।
ਹਾਂਜੀ।
ਤੇ ਟਾਇਰ ਗੱਡੀ ਦੇ ਹੈਗੇ 60%।
11 ਮਾਡਲ ਦੱਸਿਆ ਨਾ?
ਨਹੀਂ, 2010 ਮਾਡਲ ਹੈ, 8ਵੇਂ ਮਹੀਨੇ ਦੀ, ਅਗਸਤ ਦੀ।
10। ਓਕੇ।
ਹਾਂ, ਇਹ ਆਪਾਂ ਤੁਹਾਨੂੰ ਦੇ ਦਾਂਗੇ NOC ਨਾਲ ਗੱਡੀ 1,35,000 ਦੀ।
ਇੱਥੇ ਰੱਖ।
1.5 ਲੱਖ 160 ਵਾਲੀ ਗੱਡੀ, ਯਾਨੀ ਗੱਡੀ ਵੀ ਨਵੀਂ ਹੈ ਬਿਲਕੁਲ, ਜਦੋਂ ਮਰਜ਼ੀ ਬੰਦਾ ਆ ਕੇ ਤਸੱਲੀ ਕਰੇ, ਚੈੱਕ ਕਰੇ ਫੇਰ ਆ। ਆਲਟੋ ਦੇ ਮੁੱਲ 'ਚ ਦਵਾਂਗੇ।
ਲਾ ਬਾਈ, ਆਲਟੋ ਦੇ ਮੁੱਲ ਦੇ ਵਿੱਚ ਅੱਜ ਮਾਰੂਤੀ ਸੁਜ਼ੂਕੀ ਦੀ ਰਿਟਜ਼ ਮਿੱਤਰੋ ਸਿਰਫ 1,35,000 ਰੁਪਏ ਦੀ ਆ ਬਣ ਜੂਗੀ।
ਇੰਸ਼ੋਰੈਂਸ ਵਗੈਰਾ ਸਾਰਾ ਫੁੱਲ ਆ, ਦੋਨੋਂ ਚਾਬੀਆਂ ਨੇ।
ਓਕੇ। ਤੇ ਆਲਟੋ ਜੀ?
ਆਲਟੋ ਹੈਗੀ ਹੈ 37,000 ਚੱਲੀ ਹੋਈ।
ਬਸ।
37,000 ਓਰੀਜਨਲ ਚੱਲੀ ਹੈ, ਇਹ ਵੀ ਫਸਟ ਓਨਰ ਦੀ ਕਾਰ ਆ।
ਹਾਂਜੀ।
ਇਹਦਾ ਮਤਲਬ ਇੰਸ਼ੋਰੈਂਸ ਸਾਰਾ ਕੁਝ ਵੈਲਿਡ ਹੈ A to Z।
ਠੀਕ ਹੈ ਜੀ।
ਦੋਨੋਂ ਚਾਬੀਆਂ ਨਾਲ ਨੇ।
ਮਾਡਲ ਕਿੰਨੇ ਜੀ?
ਇਹ ਮਾਡਲ 2011।
11 ਮਾਡਲ ਹੈ, 37,000 ਚੱਲੀ ਹੋਈ ਹੈ।
37,000 ਓਰੀਜਨਲ ਚੱਲੀ ਦੀ ਗਾਰੰਟੀ ਹੈ ਆਪਣੀ। ਤਿੰਨ ਟਾਇਰ ਕੰਪਨੀ ਫਿਟਡ ਨੇ, ਦੋ ਟਾਇਰ ਇਹਦੇ ਨਵੇਂ ਲੱਗ ਗਏ ਅਗਲੇ।
ਠੀਕ ਹੈ ਜੀ।
ਠੀਕ ਹੈ ਜੀ। ਸਾਰੀ ਗੱਡੀ ਓਰੀਜਨਲ ਟੋਟਲ, ਕਿਤੋਂ ਪੇਂਟ ਨਹੀਂ, ਕੁਝ ਨਹੀਂ ਹੈ ਗੱਡੀ ਦਾ।
Okay, bumper to bumper original.
ਇਹ bumper to bumper original ਆ, ਸਾਰਾ ਕੁਝ ਨਾਲ ਦਾ, ਬੰਪਰ ਲਾਈਟਾਂ ਜੋ ਵੀ ਇਹਦਾ ਕੰਪਨੀ ਨਾਲ ਦਾ। 37,000 ਚੱਲੀ, ਜ਼ਿੰਮੇਵਾਰੀ ਆਪਣੀ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 1,40,000 ਦੀ।
ਕਿੰਨੇ ਦੇ ਦਾਂਗੇ ਜੀ? ਆ ਲੈ ਜਾਓ 1,40,000 ਦੀ, ਸਿਰਫ 37,000 ਚੱਲੀ ਹੋਈ, bumper to bumper original Alto LXI।
LXI।
ਤੇ ਮਰੂਤੀ ਜੀ?
ਮਰੂਤੀ ਆਈ ਆ ਹੁਣ, ਪਤਾ ਹੀ ਮਰੂਤੀ ਕਾਰ ਜਿਹੜਾ ਹੈਗੀ ਆ, ਮਤਲਬ ਆਮ ਗੱਡੀ ਦੇਖਣ 'ਚ ਮਿਲਦੀ ਆ 9 10 8 9 10 ਮਾਡਲ ਆ ਰਹੀਆਂ ਨੇ ਜ਼ਿਆਦਾ।
ਹਾਂਜੀ।
ਇਹ ਮਰੂਤੀ ਆਪਾਂ ਲਈ ਆ ਮਾਡਲ ਕਰਕੇ, ਕਿਉਂਕਿ ਇਹ ਮਰੂਤੀ ਹੈਗੀ ਆ 12 ਮਾਡਲ, 12 ਦੇ ਵਿੱਚ ਇਹ ਗੱਡੀ ਬੰਦ ਹੋਈ ਆ।
ਕਿੰਨਾ ਮਾਡਲ ਹੈ ਜੀ? 12। ਬਈ ਐ ਮੰਨ ਕੇ ਚੱਲੋ ਬਸ ਕੰਪਨੀ ਦੀ ਆਖਰੀ ਕਾਰ ਆ, ਉਹ ਸਾਲ ਦੇ ਵਿੱਚ 12 ਦੇ ਵਿੱਚ ਆਏ ਨੇ ਮਾਡਲ।
ਹਾਂ,
ਔਰ ਗੱਡੀ ਬਾਈ ਤੁਸੀਂ ਆਹ ਦੇਖ ਲਓ ਯਾਰ, ਦੇਖਣ ਦੇ ਵਿੱਚ ਤੁਸੀਂ ਐ ਕਹੋਗੇ ਬਸ ਸਿਰਫ 40,000 ਚੱਲੀ ਹੋਈ ਮਰੂਤੀ ਹੈ, 40,000 ਚੱਲੀ ਹੋਈ, ਫਸਟ ਓਨਰ।
ਨਵੀਂ ਹੈ ਬਿਲਕੁਲ, 40,000 ਚੱਲੀ ਆ, ਓਰੀਜਨਲ ਫਸਟ ਓਨਰ ਦੀ ਕਾਰ ਆ। ਹਾਂਜੀ, ਫਸਟ ਓਨਰ, ਫਸਟ ਓਨਰ, ਟਾਇਰ ਨਾਲ ਦੇ ਪੰਜੇ ਕੰਪਨੀ ਦੇ।
ਹਾਂਜੀ
ਠੀਕ ਹੈ ਜੀ। ਸਾਰੀ ਗੱਡੀ ਓਰੀਜਨਲ ਆਪਣੀ, ਜਿੱਥੋਂ ਮਰਜ਼ੀ ਬੰਦਾ ਚੈੱਕ ਕਰਾ ਸਕਦਾ ਆ ਕੇ, ਟਾਇਰ ਵੀ ਨਾਲ ਚੈੱਕ ਕਰ ਸਕਦਾ।
ਹਾਂਜੀ।
ਪਹਿਲੇ ਨਾਮ ਕਾਰ ਆ ਇਹ।
ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਠੀਕ ਹੈ, ਇਹ ਤੁਹਾਨੂੰ ਦੇ ਦਾਂਗੇ ਸਿਰਫ 88,000 ਰੁਪਏ ਚ।
ਇੱਥੇ ਰੱਖ 88,000 ਰੁਪਏ ਦੀ। ਤੇ ਕਿੰਨੀ ਚੱਲੀ ਹੋਈ ਜੀ?
ਨਵੀਂ ਕਾਰ ਆ ਬਿਲਕੁਲ ਬ੍ਰੈਂਡ ਨਿਊ, 40,000 ਚੱਲੀ, ਟਾਇਰ ਨਾਲ ਦੇ, ਫਸਟ ਓਨਰ, 12 ਮਾਡਲ ਤੇ ਤੀਸਰੇ ਮਹੀਨੇ ਦੀ।
ਸਿਰਫ 40,000 ਚੱਲੀ ਹੋਈ, ਮਾਡਲ 2012, ਤੀਸਰੇ ਮਹੀਨੇ ਦੀ। i10 ਜੀ?
i10 ਆ ਗਈ, ਇਹ ਪਾਸਿੰਗ ਵਾਲੀ ਕਾਰ ਆ, 2029 ਤੱਕ ਵੈਲਿਡ ਆ।
ਹਾਂਜੀ।
1 ਸਾਲ ਦਾ ਇੰਸ਼ੋਰੈਂਸ ਹੈ ਇਹਦਾ ਕਾਰ ਦਾ। ਮੈਗਨਾ ਮਾਡਲ ਹੈ, ਇਹ 'ਚ ਸੀਟ ਕਵਰ 7000 ਦੇ ਲੱਗੇ ਨੇ ਘੱਟੋ ਘੱਟ ਵਧੀਆ ਪੂਰੇ।
9 ਮਾਡਲ ਹੈ ਜੀ ਹਨਾ?
9 ਮਾਡਲ, 29 ਤੱਕ ਵੈਲਿਡ ਆ। ਸੀਟ ਕਵਰ ਨਵੇਂ ਨੇ, ਟਾਇਰ ਹੁਣ ਨਵੇਂ ਲੱਗੇ ਨੇ ਕਾਰ ਦੇ, ਬੈਟਰੀ ਨਵੀਂ ਆ, ਸੈਂਟਰ ਲੌਕਿੰਗ ਆ, ਸਾਰਾ ਸਮਾਨ ਲੱਗਿਆ ਗੱਡੀ 'ਚ।
ਹਾਂਜੀ ਹਾਂਜੀ।
ਸੰਗਰੂਰ ਦਾ ਹੀ ਨੰਬਰ ਆ, 57,000 ਚੱਲੀ ਆ। ਇਹ ਗੱਡੀ ਦੇ ਤੁਹਾਨੂੰ 1,58,000 ਦੀ, ਟੋਟਲ ਸਾਰੇ ਪੇਪਰ ਪੂਰੇ।
1,55,000 ਰੁਪਏ ਦੀ ਲੈ ਜਾਓ ਬਾਈ, ਲੈ ਠੀਕ ਹੈ। ਇਹਦੇ ਵਿੱਚੋਂ ਹੋਰ ਮਾਣ ਤਾਣ ਕਰਾ ਦਾਂਗੇ ਮੌਕੇ ਤੇ। Swift ਜੀ?
Swift ਇਹ 14 ਮਾਡਲ ਆ, VDI ਕਾਰ ਆ।
ਹਾਂਜੀ।
ਮਤਲਬ ਇਹਦੇ 2-4 ਪੀਸ ਪੇਂਟ ਹੈਗੇ ਨੇ ਗੱਡੀ ਦੇ, ਉਹ ਅਸੀਂ ਆਪ ਕਰਾਏ ਨੇ, ਸਕ੍ਰੈਚ ਸੀ ਕਾਰ ਦੇ ਉੱਪਰ।
ਓਕੇ। ਹਾਂਜੀ।
ਬੰਦੇ ਜਿਹਨਾਂ ਦੇ ਨਾਮ ਤੇ ਬੰਦੇ ਫੋਰਨ ਗਏ ਨੇ ਆਪ।
ਓਕੇ।
ਠੀਕ ਆ, ਨਾਮ ਕਰਾ ਕੇ ਗੱਡੀ ਮਿਲੂਗੀ, ਨਾਮ ਕਰਾਉਣੀ ਪਊਗੀ ਬੰਦਿਆਂ ਨੂੰ।
ਠੀਕ ਹੈ।
ਅਲਾਈ ਵੀਲ 'ਚ ਹੁਣ ਪਏ ਨੇ 30,000 ਦੇ ਨਵੇਂ।
ਠੀਕ ਹੈ ਜੀ।
ਠੀਕ ਹੈ ਜੀ। ਤੇ VDI model ਆ, ਇੰਸ਼ੋਰੈਂਸ ਵਗੈਰਾ ਸਾਰਾ ਕੁਝ ਪੂਰਾ ਗੱਡੀ ਦਾ।
ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਇੱਕੋ ਰੇਟ ਦੇਣ ਲੈਣ ਵਾਲਾ, ਬਹੁਤ ਘੱਟ ਰੇਟ 'ਚ। 14 ਮਾਡਲ ਦਾ ਰੇਟ ਤੁਹਾਨੂੰ ਆਪਾਂ ਤਾਂ ਦਿੱਲੀ ਨੰਬਰ ਦੇ ਲੋਕ 3.5 3 ਲੱਖ ਮੰਗੀ ਜਾਂਦੇ ਨੇ, ਆਪਾਂ ਤੁਹਾਨੂੰ ਦੇਣੀ ਹੈ ਗੱਡੀ ਹੈ ਸਿਰਫ 3,20,000 ਰੁਪਏ 'ਚ।
ਮੰਗੀ ਜਾਂਦੇ ਨੇ ਜੀ। ਲਓ ਜੀ, 3,20,000 ਦੀ 2014 VDI ਹੈ, ਡੀਜ਼ਲ ਵੇਰੀਐਂਟ ਦੇ ਨਾਲ ਹੈ।
ਲਾਈਟ ਟਾਇਰ ਨਵੇਂ ਲੱਗੇ ਹੋਏ। VDI।
ਨੈਨੋ ਜੀ?
ਨੈਨੋ ਗੱਡੀ 10 ਮਾਡਲ ਹੈ ਇਹ, ਸਾਰੀ ਓਰੀਜਨਲ ਆ, ਪਾਵਰ ਵਿੰਡੋ, AC ਸਾਰਾ ਕੁਝ ਇਹਦੇ ਵਿੱਚ।
ਹਾਂਜੀ।
ਟਾਇਰ ਨਵੇਂ ਲੱਗ ਗਏ ਇਹਦੇ ਕਾਰ ਦੇ। ਪਟਿਆਲੇ ਦਾ ਨੰਬਰ ਆ, ਪਾਸਿੰਗ ਇਹਦੀ ਅਜੇ 1 ਮਹੀਨਾ ਪਈ ਆ, ਅੱਗੇ ਵਧਾਉਣੀ ਆ ਵੱਧ ਵੀ ਜਾਊਗੀ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ 52,000 ਰੁਪਏ 'ਚ।
ਲਓ ਜੀ, 50,000 ਰੁਪਏ ਦੀ ਆ ਵੀ ਲੈ ਜਾਓ ਬਾਈ nano ਕਾਰ। ਹਾਲੇ ਮੁੱਕਿਆ ਨਹੀਂ ਸਟਾਕ ਮਿੱਤਰੋ, ਬਹੁਤ ਖੜਾ, ਤੁਹਾਨੂੰ ਉਹ ਵੀ ਦਿਖਾਉਂਦੇ ਆਂਗੇ ਜੀ। i20 car, colour ਮਿੱਤਰੋ ਗ੍ਰੇ ਹੈ। ਦੱਸੋ ਡਿਟੇਲ ਇਹਦੀ ਕੀ ਹੈ ਜੀ?
ਇਹ ਗੱਡੀ ਬਠਿੰਡੇ ਦਾ ਨੰਬਰ ਆ, ਓਰੀਜਨਲ ਕਾਰ, ਪੱਕੇ ਨੰਬਰ ਦੀ ਓਰੀਜਨਲ ਕਾਰ ਆ ਤੇ ਚੱਲੀ ਹੋਈ ਆ 82,000 ਕਿਲੋਮੀਟਰ, ਪੁਸ਼ ਬਟਨ ਸਟਾਰਟ ਆ, ਸਪੋਰਟਸ ਆਪਸ਼ਨਲ ਮਾਡਲ ਆ, 15 ਮਾਡਲ
ਪੱਕੇ ਨੰਬਰ ਦੀ ਹੈ। ਹਾਂਜੀ ਹਾਂਜੀ। ਮਾਡਲ 2000 15 ਵੀਰੇ, ਸਪੋਰਟਸ ਹੈ, ਡੀਜ਼ਲ ਹੈ।
ਆਪਸ਼ਨਲ ਮਾਡਲ ਆ ਤੇ ਕੰਪਨੀ ਕੁੰਪਨੀ ਲਾਈ ਲੂ ਜੋ ਵੀ ਨਾਲ ਆਉਂਦਾ ਇਹਦੇ ਸਾਰਾ, ਇੰਸ਼ੋਰੈਂਸ ਵਗੈਰਾ ਸਾਰਾ ਫੁੱਲ ਹੈ ਇਹਦਾ ਕਾਰ ਦਾ, ਸਿੰਗਲ ਚਾਬੀ ਹੈ ਇਹਦੀ ਨਾਲ।
ਹਾਂਜੀ ਹਾਂ ਹਾਂ ਜੀ, ਠੀਕ ਹੈ ਜੀ। ਓਕੇ
ਠੀਕ ਹੈ ਜੀ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ, ਮੰਨ ਲਓ ਦਿੱਲੀ ਨੰਬਰ ਦਾ ਰੇਟ ਘੱਟੋ ਘੱਟ 480 ਦਾ ਰੇਟ ਤਾਂ ਹੈਗੀ ਹੈਗਾ ਇਹਦਾ, ਜਿਹੜੀ ਪੁਸ਼ ਬਟਨ ਸਟਾਰਟ ਵਾਲੀ ਆ।
ਹੈਗਾ ਜੀ। ਹਾਂ ਹਾਂ,
ਠੀਕ ਹੈ, ਆਪਾਂ ਤੁਹਾਨੂੰ ਪੱਕੇ ਪੰਜਾਬ ਨੰਬਰ ਦੀ ਗੱਡੀ ਦੇ ਦਾਂਗੇ 4.25 ਲੱਖ ਰੁਪਏ ਦੀ, 15 ਮਾਡਲ, ਆਪਸ਼ਨਲ ਮਾਡਲ, ਨਵੀਂ ਕਾਰ।
<laughs> 4,25,000 ਦੀ ਪੱਕੇ ਨੰਬਰ ਦੀ ਕਾਰ ਆ ਮਿੱਤਰੋ ਪੰਜਾਬ ਦਾ। ਆਜੋ ਜੀ, ਇੱਧਰ ਖੜੀ ਆ ਆਪਣੇ ਕੋਲ ਡਿਜ਼ਾਇਰ ਆ। ਕਿੰਨਾ ਮਾਡਲ ਆ ਜੀ ਇਹ? 10।
ਇਹ ਡਿਜ਼ਾਇਰ ਹੈਗੀ ਜੀ 10 ਮਾਡਲ ਆ, ਸਾਰੇ ਚੀਜ਼ ਸਾਰਾ ਨਾਲ ਦਾ ਇਹਦਾ A to Z।
ਹਾਂਜੀ।
ਠੀਕ ਹੈ ਜੀ, VXI ਆ ਕਾਰ ਤੇ ਦੋਨੋਂ ਚਾਬੀਆਂ ਨਾਲ ਨੇ, ਨਵੇਂ ਮਾਡਲ ਦੇ ਇੰਜਨ ਆ, K series ਤੇ ਫਸਟ ਓਨਰ ਦੀ ਕਾਰ ਆ।
ਕਿਹੜੀ VXI ਆ? ਹਾਂਜੀ, ਠੀਕ ਹੈ ਜੀ। ਕੇ ਸੀਰੀਜ਼ ਆ।
NOC ਇਹਦੀ ਮਤਲਬ ਮਿਲ ਜੂਗੀ ਜਿੱਥੋਂ ਹੀ ਲੈਣੀ ਆ ਆਪਾਂ ਨੇ।
ਹਾਂਜੀ।
ਇਹ ਵੀ ਗੱਡੀ ਤੁਹਾਨੂੰ ਬਹੁਤ ਘੱਟ ਰੇਟ 'ਚ ਦੇ ਦਾਂਗੇ ਆਪਾਂ 1,65,000 ਰੁਪਏ ਦੀ ਵਿਦ NOC ਦੇ ਨਾਲ,
1,65,000 ਦੀ ਮਿੱਤਰੋ ਅੱਜ ਡਿਜ਼ਾਇਰ ਕਾਰ ਵੀ ਲੈ ਜਾਓ ਬਾਈ ਹੋਰਾਂ ਕੋਲੋਂ।
ਸਾਲ ਦਾ ਇੰਸ਼ੋਰੈਂਸ ਕਰਾ ਕੇ ਦੇਵਾਂਗੇ।
ਤੇ ਇਹ ਆ ਗਈ ਜੀ ਆਪਣੀ ਚੈਰੀ ਕਲਰ ਦੀ, ਹਨਾ, red
ਇਹ swift ABS ਬ੍ਰੇਕਾਂ ਦੇ ਵਿੱਚ ਹੈ, ਚੈਰੀ ਕਲਰ। ਇਹ ਵੀ ਗੱਡੀ ਓਰੀਜਨਲ ABS brake ਵਾਲੀ ਹੈ, VXI ਤੋਂ ਉੱਪਰਲਾ ਮਾਡਲ ਹੈ, ਇਹ ਆਪਸ਼ਨਲ ਮਾਡਲ ਆ।
VXI optional ਆ ਗਈ, ABS brake ਵਾਲੀ ਹਾਂ।
ਹਾਂ ਜੀ, ਇਹ 'ਚ ABS brake ਆਉਂਦੇ ਨੇ, ਸੀਟ ਕਵਰ ਵਗੈਰਾ, ਦੋਨੋਂ ਚਾਬੀ ਆ, ਸਾਰਾ ਕੁਝ ਨਾਲ ਆ, ਸੈਂਟਰ ਲੌਕਿੰਗ ਜੋ ਵੀ ਹੈ ਇਹਦਾ।
ਮਾਡਲ ਕਿੰਨਾ ਇਹਦਾ?
ਤੇ ਮਾਡਲ ਹੈਗੀ 2009 ਦਸੰਬਰ।
9 ਹੈ, ਦਸੰਬਰ ਦੀ ਹੈ।
ਹਾਂ, ਜਿਵੇਂ ਮਤਲਬ ਐਂ ਗੱਡੀ ਲੈਣੀ ਹੈ ਬੰਦੇ ਨੂੰ ਦੇ ਦਾਂਗੇ 1.25 ਲੱਖ ਰੁਪਏ ਦੀ NOC ਨਾਲ।
ਠੀਕ ਹੈ। ਅੱਛਾ, 1,25,000 ਦੀ ਵਿਦ NOC ਦੇ ਨਾਲ ਐਵੇਂ ਮਿਲ ਜੂਗੀ
ਹਾਂ, ਜੇ 2030 ਤੱਕ ਵੈਲਿਡ ਕਰਾ ਕੇ, 1 ਸਾਲ ਦਾ ਇੰਸ਼ੋਰੈਂਸ ਕਰਾ ਕੇ, PB 13 ਦੀਆਂ ਪਲੇਟਾਂ ਲਵਾ ਕੇ ਸਾਰਾ ਕੰਮ ਅਸੀਂ ਕਰਾ ਕੇ ਦੇਵਾਂਗੇ 10-15 ਦੇ ਵਿੱਚ ਵਿੱਚ।
ਅਗਲੇ ਦੇ ਨਾਮ ਕਰਾ ਕੇ ਜੀ।
ਨਾਮ ਤਾਂ ਅਗਲੇ ਨੇ ਅਗਲੇ ਜ਼ਿਲ੍ਹੇ ਵਿੱਚ ਹੋਊਗੀ, ਜੇ ਸੰਗਰੂਰ ਦਾ ਬੰਦਾ ਨਾਮ ਵੀ ਕਰਾ ਦਾਂਗੇ।
ਹਾਂ ਹਾਂ ਹਾਂ।
ਮਤਲਬ ਫਿਰ ਆਪਾਂ ਦੇਵਾਂਗੇ ਤੁਹਾਨੂੰ 1,58,000 ਰੁਪਏ 'ਚ ਸਾਰਾ ਕੁਝ ਕਰਾ ਕੇ, ਵਿੱਚ ਇੰਸ਼ੋਰੈਂਸ, ਪਾਸਿੰਗ ਸਾਰਾ ਕੁਝ ਅਸੀਂ ਕਰਾ ਕੇ ਦੇਵਾਂਗੇ।
ਅੱਛਾ, ਫਿਰ ਸਾਰਾ ਕੁਝ ਕਰਾ ਕੇ 1.58 ਚ ਵੜ ਜੂਗੀ। ਤੇ ਵਰਨਾ ਜੀ
ਇਹ ਵਰਨਾ ਬਿਲਕੁਲ ਨਵੀਂ ਕਾਰ ਹੈ ਵੀ, ਇਹ ਚੱਲੀ ਹੋਈ ਹੈ 65-70 ਹਜ਼ਾਰ ਦੇ ਕਰੀਬ, 13 ਮਾਡਲ ਆ, ਦਸੰਬਰ ਮਹੀਨੇ ਦੀ ਆ, ਪੰਜਾਬ ਰੀਜਨਲ ਪੱਕੇ ਨੰਬਰ ਦੀ, ਕਪੂਰਥਲਾ ਨੰਬਰ ਆ,
ਪੰਜਾਬ ਨੰਬਰ 13, ਪੱਕਾ ਪੰਜਾਬ ਨੰਬਰ, ਵਰਨਾ ਫਰੋਡਿਕ।
1.6 SX।
ਠੀਕ ਹੈ ਜੀ।
ਹਾਂ, ਇਹ ਗੱਡੀ ਦੇ ਟਾਇਰ ਚਾਰੋਂ ਨਵੇਂ ਲੱਗ ਗਏ, 1 ਸਾਲ ਦਾ ਇੰਸ਼ੋਰੈਂਸ ਹੋ ਗਿਆ 10,000 ਦਾ ਨਵਾਂ ਇਹਦਾ, ਤੇ ਸਾਰੀ ਗੱਡੀ ਓਰੀਜਨਲ ਵਾਂਗੂ, ਬੰਪਰ ਬੁੰਪਰ ਟੱਚਿੰਗ ਹੈਗੇ ਥੋੜੇ ਬਹੁਤੇ ਇਹਦੇ ਕਾਰ ਦੇ।
ਹਾਂਜੀ।
ਇਹ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ ਸਿਰਫ 3,65,000 ਰੁਪਏ 'ਚ,
3,65,000 ਦੀ, 13 ਹੀ ਮਾਡਲ ਆ,
13 ਦਸੰਬਰ ਦੀ ਆ, ਲਾਸਟ ਮੰਥ ਦੀ ਆ, 29 ਦਸੰਬਰ ਤੱਕ ਪਾਸਿੰਗ ਆ।
13 ਦਸੰਬਰ ਦੀ ਆ, ਲਾਸਟ ਮੰਥ। ਹੁਣ ਆਲਟੋ ਮਿੱਤਰੋ, ਦੱਸਿਓ ਜੀ ਕੀ ਡਿਟੇਲ ਆਲਟੋ ਦੀ।
ਇਹ 2007 ਮਾਡਲ ਆ, ਓਰੀਜਨਲ ਪੰਜਾਬ ਨੰਬਰ ਦੀ ਹੈ ਕਾਰ ਤੇ ਪਾਸਿੰਗ ਇਹਦੀ 2027 ਤੱਕ ਆ।
ਹਾਂਜੀ, ਓਕੇ,
ਸਾਰੀ ਸਾਈਡਾਂ ਸੂਡਾਂ ਓਰੀਜਨਲ ਨੇ ਕਾਰ ਦੀ ਆ, ਕੋਈ ਗਲੀ ਸੜੀ ਕੁਛ ਨਹੀਂ ਹੈਗਾ, ਸਾਫ਼ ਆ ਬਿਲਕੁਲ, LXI ਆ ਤੇ ਇੰਸ਼ੋਰੈਂਸ ਇਹਦਾ ਹੈਗਾ ਅਪ੍ਰੈਲ ਤੱਕ ਵੈਲਿਡ ਆ।
ਠੀਕ ਹੈ ਜੀ। LXI ਆ। ਹਾਂਜੀ ਹਾਂਜੀ।
ਤੇ ਇਹ ਕਾਰ ਦੇ ਤੁਹਾਨੂੰ ਬਹੁਤ ਘੱਟ ਰੇਟ 'ਚ, ਮੰਨ ਕੇ ਚਲੋ ਯਾਰ ਲੱਖ ਸਵਾ ਲੱਖ ਦਾ ਰੇਟ ਵਾਲਾ ਮੰਗਦੀ ਮੰਗਦਾ ਘੱਟੋ ਘੱਟ, ਆਪਾਂ ਤੁਹਾਨੂੰ ਦੇਣੀ ਹੈ 1,05,000 ਰੁਪਏ 'ਚ।
ਨਾ,
ਬਾਈ ਹੋ ਹੀ ਨਹੀਂ ਸਕਦੀ, ਇਹ ਤੋਂ ਘੱਟ ਤਾਂ ਹੋਣੀ ਨਹੀਂ। 27 ਤੱਕ ਪਾਸ, ਓਰੀਜਨਲ ਕਾਰ ਸਾਰੀ। ਇਹ ਦਿੱਲੀ ਨੰਬਰ।
ਜਿੱਥੇ ਜਿੱਥੇ ਕਹਿੰਦਾ pb13 production ਵਾਲੇ ਪਹੁੰਚ ਗਏ, ਮੈਂ ਤੁਹਾਡੀ ਮੰਨਣੀ ਹੀ ਨਹੀਂ ਜੀ ਗੱਲ।
ਨਹੀਂ ਨਹੀਂ, ਇਹਦਾ ਰੇਟ ਨਹੀਂ ਘੱਟ ਹੋਣਾ। 1 ਲੱਖ 1,10,000 ਰੇਟ ਹੈ ਇਹਦਾ। ਨਹੀਂ ਨਹੀਂ, ਇਹਦਾ 1,05,000 ਰੇਟ ਹੋ। ਇਹ ਪਤਾ ਲੱਖ ਦੀ ਆਪਣੀ ਪਰਚੇਜ ਹੈ ਇਹਦੀ ਕਾਰ ਦੀ।
ਬਾ 99,000 ਰੁਪਏ ਦੀ ਚੱਕ ਕੇ ਲੈ ਜਾਓ, ਟੈਨਸ਼ਨ ਜਮੀ ਨਾ ਲਿਓ।
ਨਹੀਂ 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 ਨਹੀਂ, ਹੋਣੀ ਨਹੀਂ। ਨਹੀਂ ਨਹੀਂ, ਇਹ 1 5। ਨਹੀਂ ਨਹੀਂ, ਇਹ ਨਹੀਂ।
99 ਤੋਂ 98 ਨਾ ਕਰਿਓ, 99 ਦੀ ਲੈ ਜਾਓ ਵੈਸਾ। ਤੇ ਆਹ ਜੀ ਆਪਣੀ ਸੈਂਟਰੋ।
ਇਹ ਸੈਂਟਰੋ ਹੈਗੀ ਹੈ, 2003 ਮਾਡਲ ਆ ਕਾਰ, 28 ਤੱਕ ਵੈਲਿਡ ਆ, 1 ਸਾਲ ਦਾ ਇੰਸ਼ੋਰੈਂਸ ਪਿਆ ਕਾਰ ਦਾ।
ਹਾਂਜੀ, ਪੰਜਾਬ ਨੰਬਰ ਹੈ ਨਾ?
ਪੰਜਾਬ ਰੀਜਨਲ ਨੰਬਰ ਦੀ, ਫਸਟ ਓਨਰ ਆ, ਮੇਰੇ ਨਾਂ ਕਰਾ ਕੇ ਮਿਲੂਗੀ, ਸੈਕੰਡ ਓਨਰ, ਹੁਣ ਤਾਈਂ ਫਸਟ ਓਨਰ ਆ, ਕਿਉਂਕਿ ਜਿਨ੍ਹਾਂ ਦੇ ਨਾਮ ਤੇ ਨਾ ਗੱਡੀ ਕੰਪਨੀ ਲਈ ਹੈ ਗੱਡੀ ਆਪਾਂ ਨੇ, ਜਿਨ੍ਹਾਂ ਦੇ ਨਾਮ ਤੇ ਨਾਮ ਕਰਾ ਕੇ ਦੇਣੇ।
ਓਕੇ ਓਕੇ। ਪਾਸਿੰਗ ਕਿੰਨੇ ਤੱਕ ਹੈ?
ਪਾਸਿੰਗ 2028 ਤੱਕ ਆ, 1 ਸਾਲ ਦਾ ਇੰਸ਼ੋਰੈਂਸ ਪਿਆ ਵਾ, ਟਾਇਰ ਗੱਡੀ ਦੇ ਨਵੇਂ ਨੇ।
28 ਤੱਕ ਪਾਸਿੰਗ ਹੈ। ਹਾਂਜੀ।
ਠੀਕ ਹੈ ਜੀ, ਪਾਵਰ ਸਟੀਅਰਿੰਗ, ਏਸੀ, ਹੀਟਰ ਸਾਰਾ ਕੁਝ ਚਾਲੂ ਆ ਗੱਡੀ ਦਾ। 60,000 ਚੱਲੀ ਆ ਓਰੀਜਨਲ।
ਕਿੰਨੇ ਚ ਦਵਾਂਗੇ ਗਰਾਰੀ ਦਾ ਫਿਰ ਇੱਥੇ ਜੜ
ਬਸ ਇਹ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ 68,000 ਰੁਪਏ ਚ।
ਨਾ?
ਨਹੀਂ ਨਹੀਂ, ਇਹ ਤਾਂ ਘੱਟ ਹੋਣੇ, ਪਾਸਿੰਗ ਵਾਲੀ ਗੱਡੀ ਕਿੱਥੋਂ ਮਿਲਦੀ ਆ? ਸੈਂਟਰੋ ਦਾ ਸਕ੍ਰੈਪ ਰੇਟ 35,000 ਆ।
ਮਹਿੰਗੀ ਹੈ ਜੀ, ਫਿਰ ਕੀ ਹੋ ਗਿਆ?
ਜਿਹੜੇ ਬੰਦੇ ਨੇ ਲੈਣੀ ਹੋਊਗੀ, ਤੁਹਾਡੇ ਸਾਹਮਣੇ 68,000 ਦੀ ਨਹੀਂ ਛੱਡਦਾ ਉਹ, ਤੁਸੀਂ ਆਪ ਦੇਖ ਲਿਓ।
ਹਾਂ
ਪਤਾ ਇਹ ਪਾਸਿੰਗ ਵਾਲੀ ਗੱਡੀ ਮਿਲਦੀ ਕਿੱਥੋਂ? ਪਾਸਿੰਗ ਗੱਡੀ ਦੀ 12,000 ਰੁਪਏ ਪਾਸਿੰਗ ਖਰਚਾ ਘੱਟੋ ਘੱਟ, 4000 ਦਾ ਇੰਸ਼ੋਰੈਂਸ ਆ, 16,000 ਇਹ ਲੱਗ ਗਿਆ, ਟਾਇਰ ਨਵੇਂ ਨੇ।
ਬਾਈ, ਬਾਈ ਮੇਰੇ ਨਾਲ ਜਦੋਂ ਨਹੀਂ ਲੱਗ ਗਿਆ ਹਨਾ।
ਨਹੀਂ, ਉਹੀ ਗੱਲ ਆ ਵੀ ਪਤਾ ਇਹਦੇ ਵਿੱਚ ਜੇ ਆਪਾਂ ਰੇਟ ਤੁਹਾਨੂੰ ਮੰਨ ਲਓ 75 ਕਹਿੰਦਾ, ਤੁਸੀਂ ਮੈਨੂੰ ਕਹਿੰਦੇ ਬਾਈ ਯਾਰ ਕੋਈ ਗੱਲ ਨਹੀਂ 70 ਕਰ ਲੈ, ਉਹਦਾ ਕੀ ਫਾਇਦਾ?
ਹਾਂ, ਓਕੇ, ਚਲ 65 ਦੀ ਦੇ ਦਾਂਗੇ, 65 ਦੀ ਦੇ ਦਾਂਗੇ।
ਆਪਾਂ ਕਸਟਮਰ ਨੂੰ ਵੱਧ ਥੋੜਾ ਲਾਉਣਾ ਰੇਟ ਆਪਾਂ ਘੱਟ। ਨਹੀਂ ਨਹੀਂ, 65 68,000 ਰੇਟ ਫਿਕਸ ਆ।
ਲਾ ਬਾਈ, ਕੋਈ ਚੱਕਰ ਨਹੀਂ ਵੀਰੇ, 65,000 ਰੁਪਏ ਦੀ ਹੁੰਡਾਈ ਦੀ ਸੈਂਟਰੋ ਬਾਈ ਤੋਂ ਖੋ ਕੇ ਲੈ ਜਾਓ।
ਮੇਰੇ ਨਾਮ ਕਰਾਈ ਦਾ 5000 ਰੁਪਏ ਲੱਗਿਆ ਮੇਰਾ।
ਤੇ ਥਾਰ ਜੀ?
ਥਾਰ 16 ਮਾਡਲ ਆ, ਸਾਰੀ ਓਰੀਜਨਲ ਆ, 82,000 ਕਿਲੋਮੀਟਰ ਚੱਲੀ ਆ, ਆਟੋ ਸੀਟਾਂ ਨੇ ਚ, ਬਟਨ ਵਾਲੀ ਆ, ਤੇ ਅਲਾਈ ਟਾਇਰ ਪੰਜੇ 23 ਮਾਡਲ ਥਾਰ ਦੇ ਨਵੇਂ ਲੱਗੇ ਨੇ, ਸਸਪੈਂਸਰ ਲੱਗੇ ਨੇ ਸਾਰੇ ਚੌੜੇ ਟਾਇਰ ਕਰਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਹੂੰ ਹੂੰ ਓਕੇ, ਠੀਕ ਹੈ ਜੀ।
ਤੇ ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਰੇਟ ਆ ਦੇਣ ਲੈਣ ਵਾਲਾ 6 ਲੱਖ ਰੁਪਏ ਦੀ, ਵਿਦ ਐਨਓਸੀ, 16 ਦਸੰਬਰ, ਸਾਰੀ ਓਰੀਜਨਲ ਕਾਰ, ਸਾਰੀ ਓਰੀਜਨਲ।
2016 ਦਸੰਬਰ, 6 ਲੱਖ ਰੁਪਏ ਦੀ। ਤੇ ਆ ਗਈ ਅਲਟੋ ਜੀ।
ਆਲਟੋ ਹੈਗੀ 2010 ਮਾਡਲ ਆ, ਫਸਟ ਓਨਰ ਦੀ ਕਾਰ ਆ, ਤੇ 50,000 ਕਰੀਬ ਚੱਲੀ ਆ, ਟਾਇਰ ਨਵੇਂ ਲੱਗ ਗਏ, ਸਟਿੱਪਣੀ ਨਾਲ ਦੀ ਹੈ ਇਹਦੀ, ਐਨਓਸੀ ਮਿਲ ਜੂਗੀ ਜਿੱਥੋਂ ਹੀ ਕਹਾਂਗੇ, ਇੰਸ਼ੋਰੈਂਸ ਵੈਲਿਡ ਹੈ ਇਹਦਾ ਕਾਰ ਦਾ।
ਹਾਂਜੀ ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ 1,10,000 ਚ। 1.15 ਰੇਟ ਸੀ ਇਹਦਾ ਪਹਿਲਾਂ, 1.10 ਦੀ ਦੇ ਦਾਂਗੇ ਹੁਣ।
25 ਚੱਲ ਪਿਆ ਜੀ।
ਕੋਈ ਚੱਕਰ ਨਹੀਂ, ਫਿਰ 5000 ਰੇਟ ਆਪਾਂ ਵੈਸੇ ਹੀ ਘਟਾਇਆ ਇਹਦਾ, 25 ਚੱਲਣ ਕਰਕੇ ਨਹੀਂ ਘਟਾਇਆ।
ਹਾਂ,
ਇਹ ਸਾਫ਼ ਗੱਡੀ ਦਾ ਰੇਟ ਹੈ ਇਹ। ਜਿਹਨੇ 10 ਮਾਡਲ ਕੋਈ ਗੱਡੀ ਆਪਾਂ ਨੂੰ ਬੰਦਾ ਲਿਆ ਕੇ ਦੇ ਦੂ, ਆਪਾਂ ਵੀ ਲੈ ਲਾਂਗੇ ਲੱਖ ਇੱਕ ਪੰਜ ਦੀ।
ਓਕੇ, 1,10,000 ਦੀ ਬਾਈ, 10 ਮਾਡਲ ਆ।
ਹਾਂ, 1,10,000 ਦੀ, 3000 ਤਾਂ ਐਨਓਸੀ ਤੇ ਲੱਗਣਾ ਇਹਦਾ।
ਤੇ ਕਾਲੇ ਰੰਗ ਦੀ ਜੀ?
ਇਹ ਕਾਲੇ ਰੰਗ ਦੀ ਆਲਟੋ ਹੁਣ ਆਈ ਹੈ, ਪਟਿਆਲਾ ਨੰਬਰ ਆ, ਓਰੀਜਨਲ ਕਾਰ ਤੇ ਹਾਂ ਪੱਕਾ ਨੰਬਰ ਆ, ਦੂਜੇ ਨਾਮ ਆ ਕਾਰ।
ਹਾਂਜੀ, ਪੱਕਾ ਨੰਬਰ ਹੈ।
ਇਹ ਤੁਹਾਨੂੰ ਆਪਾਂ 2030 ਤੱਕ ਵੈਲਿਡ ਕਰਾ ਕੇ ਦਵਾਂਗੇ, ਤੁਹਾਡੇ ਨਾਮ ਕਰਾ ਕੇ ਦਵਾਂਗੇ, ਜਿੱਥੇ ਵੀ ਬੰਦਾ ਪੰਜਾਬ ਦਾ ਵਾ।
ਠੀਕ ਹੈ ਜੀ। 10 ਮਾਡਲ ਆ ਨਾ?
ਨਹੀਂ ਨਹੀਂ, 9 ਮਾਡਲ ਆ ਮਤਲਬ ਗੱਡੀ।
ਹਾਂ, 9, ਓਕੇ,
ਇਹ ਤੁਹਾਨੂੰ 2030 ਤੱਕ ਵੈਲਿਡ ਕਰਾ ਕੇ ਦਵਾਂਗੇ ਆਪਾਂ ਗਾਹਾਂ, ਕਿਉਂਕਿ ਨਾ ਨਾ ਹੋਈ ਕੱਲ੍ਹ ਨੂੰ ਕੋਈ ਗੱਲਬਾਤ ਹੋਈ, ਚੱਕਰ ਆ ਬੰਦੇ, ਆਪਾਂ ਬੰਦੇ ਨਾਮ ਕਰਾਉਣ ਦੀ ਗੱਲ ਹੋਈ ਹੈ।
ਠੀਕ ਹੈ। ਹਾਂ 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 ਹਾਂ,
ਇਹ ਗੱਡੀ ਤੁਹਾਨੂੰ 30 ਤੱਕ ਵੈਲਿਡ ਹੋ ਕੇ ਮਿਲੂਗੀ, ਤੁਹਾਡੇ ਨਾਮ ਹੋ ਕੇ ਮਿਲੂਗੀ, ਪੰਜਾਬ 'ਚ ਜਿੱਥੇ ਮਰਜ਼ੀ।
ਹਾਂਜੀ,
1 ਸਾਲ ਦਾ ਇੰਸ਼ੋਰੈਂਸ ਕਰਾ ਕੇ ਦਵਾਂਗੇ, ਪੋਲਿਊਸ਼ਨ ਕਰਾ ਕੇ ਦਵਾਂਗੇ, ਸਾਰੇ ਪੇਪਰ ਅਸੀਂ ਕਰਾ ਕੇ ਦਵਾਂਗੇ।
ਠੀਕ ਹੈ।
ਇਹ 'ਚ alloy tyre, touch system, centre lock, ਸਾਰਾ ਸਮਾਨ ਲੱਗਿਆ ਟੋਟਲ ਕਾਰ 'ਚ।
ਕਿੰਨੇ? ਓਕੇ, ਸ਼ੌਕੀਨ ਜੀ ਗੱਡੀ ਹੈ।
ਹਾਂ, ਸ਼ੌਕੀਨ ਦੀ ਕਾਰ ਆ। ਇਹ ਤੁਹਾਨੂੰ ਸਾਰਾ ਕਰਾ ਕੇ ਵਿੱਚੇ 1.35 ਦੇ ਦਾਂਗੇ,
ਤੇ 1,35,000 ਦੀ ਵਿੱਚੇ ਨਾਮ ਕਰਾ ਕੇ, ਵਿੱਚੇ ਪਾਸਿੰਗ 2030 ਤੱਕ ਕਰਾ ਕੇ, ਵਿੱਚੇ ਮਤਲਬ ਸਾਰਾ ਕੁਝ ਕਰਾ ਕੇ 1.35 ਦੀ ਮਿਲ ਜੂਗੀ।
ਵਿੱਚੇ ਨਾਮ ਕਰਾ ਕੇ, ਵਿੱਚੇ ਇੰਸ਼ੋਰੈਂਸ ਸਾਲ ਦਾ।
ਤੇ ਵੈਗਨਰ ਜੀ ਕਾਲੇ ਰੰਗ ਦੀ?
ਇਹ ਵੈਗਨਰ ਗੱਡੀ ਹੈਗੀ ਆਈਡੀਆ ਮੰਨ ਕੇ ਚੱਲੋ ਤੁਸੀਂ 2009 ਮਾਡਲ ਹੈ, 29 ਤੱਕ ਵੈਲਿਡ ਆ ਗੱਡੀ।
ਓਕੇ, ਇਹ ਵੀ ਪਾਸਿੰਗ ਹੋਈ ਹੋਈ ਹੈ ਨਾ?
29 ਤੱਕ ਵੈਲਿਡ ਆ। ਇੰਸ਼ੋਰੈਂਸ ਪਿਆ ਦਾ 7 ਮਹੀਨਿਆਂ ਦਾ ਜੀ।
ਓਕੇ।
ਟਾਇਰ ਨਵੇਂ ਨੇ ਸੀਟ ਦੇ।
ਹਾਂਜੀ।
ਤੇ CNG on paper ਆ।
ਠੀਕ ਹੈ ਜੀ।
ਇਹ ਬੈਟਰੀ ਹੁਣ ਨਵੀਂ ਰਖਾਈ ਇਹਦੇ ਵਿੱਚ। ਇਹ ਤੁਹਾਨੂੰ ਦੇ ਦਾਂਗੇ ਆਪਾਂ ਲਾਸਟ 1,25,000 ਦੀ।
ਲਓ ਜੀ, 1.25 ਲੱਖ ਰੁਪਏ ਦੀ ਵੈਗਨਰ ਇਹ ਆਪਣੀ ਵਿਕ ਗਈ ਬਾਈ।
ਸੇਲ ਹੋ ਗਈ।
ਇਹ ਜਾਊਗੀ ਮਿੱਤਰੋ ਕੈਨੇਡਾ।
ਹਾਂ ਜੀ।
ਇੱਥੇ ਵੀ ਨਹੀਂ, ਇਹ ਕੈਨੇਡਾ ਜਾਊ।
ਲਈ ਹੈ, ਕੈਨੇਡਾ ਜਾਊਗੀ ਗੱਡੀ ਇਹ।
ਦੇਖ ਲਓ ਇਹਨੂੰ ਕੈਨੇਡਾ ਮਤਲਬ।
ਕੋਈ ਬੰਦੇ ਨੇ ਗੱਡੀ ਦੇਖੀ ਨਹੀਂ, ਕੁਝ ਨਹੀਂ ਕਰਿਆ, ਐਵੇਂ ਪੇਮੈਂਟ ਪਾਤੀ ਸਾਰੀ ਗੱਡੀ ਦੀ। ਬੰਦਾ ਲੈ ਕੇ ਜਾਊਗਾ, ਬਾਹਰੋਂ ਆਊਗਾ ਫੋਰਨ ਤੋਂ, ਆਪ ਲੈ ਕੇ ਜਾਊਗਾ।
ਉਹਦਾ ਰੀਜ਼ਨ ਦੱਸਦਾ ਨਾ ਤੁਹਾਨੂੰ, ਬਾਈ ਮੈਨੂੰ ਦੱਸਣ ਲੱਗ ਰਿਹਾ, ਕਹਿੰਦਾ ਬਾਈ ਜਦੋਂ ਪਹਿਲਾਂ ਇੰਡੀਆ ਹੁੰਦਾ ਸੀ ਨਾ, ਉਹਨਾਂ ਨੇ ਡਰਾਈਵਰੀ ਕੀਤੀ, ਕਿਉਂਕਿ ਉਹਨਾਂ ਦੇ ਟਾਈਮ ਦੇ ਵਿੱਚ ਆਹ ਚੱਲਦੀ ਹੁੰਦੀ ਸੀ ਆਪਣੇ।
85 ਦੀ ਗੱਲ ਆ।
85 86 ਦੀ ਗੱਲ ਹੈ।
ਜਾਪਾਨੀ ਵੈਨ ਆਈ ਸੀ ਉੱਚੀ ਛੱਤ ਵਾਲੀ।
ਹਾਂ, ਉਹ ਬਾਈ ਨੇ ਉਹ ਚਲਾਈ ਹੋਈ ਆ, ਤੁਸੀਂ ਦੇਖ ਲਓ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ। ਔਰ ਉਹ ਕੈਨੇਡਾ ਬਾਈ ਨੇ ਵੈਨ ਮੰਗਾਈ ਆ, ਇਹ ਜਾਊਗੀ।
ਇਹ 'ਚ ਬੈੱਡ ਵਗੈਰਾ ਪਿੱਛੇ ਸਾਰੇ ਫਿਕਸ ਕਰਾਉਣਗੇ, ਆਪ ਬਣਾਉਣਗੇ ਉਹ।
ਤੇ ਆ ਗਈ ਜੀ ਆਪਣੀ ਇੰਡੀਕਾ ਵਿਸਟਾ।
ਇਹ ਇੰਡੀਕਾ ਵਿਸਟਾ 9 ਮਾਡਲ ਆ, ਕੁਆਟਰਾ ਜੈਟ ਆ, swift ਇੰਜਨ ਕਹਿੰਦੇ ਜਿਹਨੂੰ ਆਪਾਂ।
ਹਾਂਜੀ ਹਾਂਜੀ।
ਇੰਜਨ ਗੇਅਰ ਦੀ ਨਵੀਂ ਆ, ਏਸੀ ਚਾਲੂ ਆ, ਜੋ ਸਕ੍ਰੈਚ ਆ, ਬੰਪਰ ਬੰਪਰ ਹੈਗੇ ਨੇ ਕਾਰ ਦੇ। ਟਾਇਰ ਇਹਦੇ ਚਾਰੋਂ ਨਵੇਂ ਲੱਗੇ ਨੇ MRF ਦੇ। ਠੀਕ ਹੈ ਜੀ, ਪੰਜਾਬ ਚ ਉਰੇ ਸੰਗਰੂਰ ਨਾਮ ਆ ਆਪਣੇ, 9 ਮਾਡਲ ਆ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਾਰੀ 70,000 ਰੁਪਏ ਚ।
ਕਿੰਨੇ ਦੇ ਦਾਂਗੇ ਜੀ? ਲੈ ਬਾਈ, 70,000 ਰੁਪਏ ਦੀ ਡੀਜ਼ਲ ਵਾਲੀ ਕਾਰ ਲੈ ਜਾਓ ਬਾਈ।
ਕੁਆਟਰਾ ਜੈਟ ਮਾਡਲ ਆ।
ਇਹ ਲੋਹਾ ਬੜਾ ਉਹ ਹੈ, ਇਹ ਨਹੀਂ ਬੋਲਦੀ ਹੈ, ਕਮਾਲ ਹੋ ਗਿਆ, ਖੜਕਦੀ ਨਹੀਂ।
ਟਾਟਾ ਤੁਹਾਨੂੰ ਪਤਾ ਹੀ ਆ, ਇਹ 'ਚ
i10 ਜੀ?
ਇਹ i10 ਹੈ, 2009 ਮਾਡਲ ਆ।
ਆ ਖੜਕਦੀ ਹੈ ਨਾ?
ਹਾਂ, ਇਹ 9 ਮਾਡਲ ਆ, ਮੈਗਨਾ ਮਾਡਲ ਆ। ਸੀਟਾਂ ਨਵੀਆਂ, ਟਾਇਰ ਨਵੇਂ ਨੇ, ਫਰੰਟ ਸ਼ੀਸ਼ੇ ਤੇੜ ਹੈਗੀ ਇਹਦੇ ਹਲਕੀ ਜੀ।
ਓਕੇ।
ਤੇ ਇੰਸ਼ੋਰੈਂਸ ਇਹਦਾ ਮਤਲਬ 10 ਕੁ ਦਿਨਾਂ ਦਾ ਰਹਿ ਗਿਆ ਖਤਮ ਹੋਣ ਵਾਲਾ ਇੰਸ਼ੋਰੈਂਸ।
ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ 60,000 ਰੁਪਏ ਦੇ ਵਿੱਚ।
ਆ ਲੈ ਬਾਈ, 60,000 ਰੁਪਏ ਦੀ ਲੈ ਜਾਓ ਬਾਈ ਅੱਜ i10 ਕਾਰ ਮਿੱਤਰੋ, ਆਹ ਵਾਲੀ ਜਿਹੜੀ ਆ ਖੜੀ ਹੈ।
ਫਸਟ ਓਨਰ। i10।
ਤੇ ਜਿਪਸੀ ਜੀ?
ਜਿਪਸੀ ਇਹ ਪਾਸਿੰਗ ਵਾਲੀ ਕਾਰ ਆ, 25 ਤੱਕ ਵੈਲਿਡ ਆ, 2010 ਦੀ ਕਾਪੀ ਹੈ ਇਹਦੀ, 99 ਮਾਡਲ ਦੀ ਮੈਨੂਫੈਕਚਰਿੰਗ ਆ। ਤੇ ਨੰਬਰ ਹੈਗਾ ਜੀਰੇ ਦਾ ਨੰਬਰ ਆ, ਪਟਿਆਲੇ ਨਾਮ ਆ ਕਾਰ ਇਹ।
ਓਕੇ।
ਤੇ ਇਹ ਗੱਡੀ ਦੇ ਪਾਵਰ ਸਟੀਅਰਿੰਗ ਯਾਨੀ ਪਾਵਰ ਬ੍ਰੇਕ ਸਾਰਾ ਕੁਝ ਬੰਦੇ ਨੇ ਕਰਾਇਆ ਮੋਡੀਫਾਈ, ਸੀਟ ਸੂਟ ਕਵਰ ਸਾਰਾ ਨਵਾਂ, ਬੰਦ ਕੈਬਨ ਲਵਾਇਆ ਹੈ ਜੀ।
ਪੈਟਰੋਲ ਕਿ ਡੀਜ਼ਲ ਹੈ? ਪੈਟਰੋਲ ਕਿ ਡੀਜ਼ਲ ਹੈ ਇਹ?
ਨਾ, ਡੀਜ਼ਲ, ਕਾਪੀ ਪਾਸ ਹੈ ਇੰਜਨ।
ਠੀਕ ਹੈ।
ਕਾਪੀ ਚੜਿਆ ਇੰਜਨ, ਕੋਈ ਐ ਪ੍ਰੋਬਲਮ ਨਹੀਂ, ਰੋਜ਼ ਰੋਕੂਗਾ ਹੋਰ ਕਰੂਗਾ। ਸਾਰੇ ਪੇਪਰ ਪੂਰੇ ਨੇ ਕਾਰ ਦੇ। ਇਹ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ 1,65,000 ਰੁਪਏ ਚ।
1,65,000 ਦੀ ਜਿਪਸੀ ਵੀਰੇ ਡੀਜ਼ਲ ਵਾਲੀ।
ਕਰਾ ਲਓ। ਹਾਂਜੀ।
ਆਹ ਇਹਨਾਂ ਦੀ ਪਰਸਨਲ ਹੈ, ਇਹ ਸੇਲ ਲਈ ਨਹੀਂ ਹੈਗੀ। ਇੱਕ ਆਹ ਜਿਪਸੀ ਆ ਗਈ, ਓਪਨ ਲੰਡੀ ਜੀਪ ਵੀ ਆ, ਮਤਲਬ ਅਲੱਗ-ਅਲੱਗ
ਇਹ ਜਿਪਸੀ ਲਾਈ ਲੂਈ ਸਾਰੀ ਮੋਡੀਫਾਈ ਹੋਈ ਹੈ, ਐਂਪ ਵੂਫਰ ਬੇਸ ਜਿਵੇਂ ਏਸੀ ਵਗੈਰਾ ਸਾਰਾ ਕੁਝ ਲੱਗਿਆ ਹੈ ਕਾਰ ਦੇ ਵਿੱਚ। 96 ਮਾਡਲ ਆ, ਸੰਗਰੂਰ ਨਾਮ ਆ, ਪਾਸਿੰਗ ਹੈ ਨਹੀਂ ਕਾਰ ਦੀ।
ਓਕੇ।
ਇਹ ਤੁਹਾਨੂੰ ਦੇ ਦਾਂਗੇ ਆਪਾਂ 1,85,000 ਦੀ।
1,85,000 ਦੀ।
ਹਾਂ, ਇੱਕ ਜਿਪਸੀ ਹੋਰ ਆ ਮਗਰ ਖੜੀ ਆ।
ਓਕੇ, ਉਹ ਵੀ ਦਿਖਾ ਦਿਓ ਜੀ, ਆ ਜਾਓ। ਲੈ ਬਈ, ਇੱਕ ਜਿਪਸੀ ਉਹ ਖੜੀ, ਇਹ ਪੈਟਰੋਲ ਆ ਨਾ ਜੀ ਆਪਣੀ?
ਇਹ ਪੈਟਰੋਲ ਆ, 4x4 ਆ।
ਹਾਂਜੀ।
ਕਿੰਗ ਜਿਹਨੂੰ ਕਿੰਗ ਕਹਿੰਦੇ ਆਪਾਂ।
ਹਾਂਜੀ ਹਾਂਜੀ।
4x4 ਆ ਇਹ, ਟਾਇਰ ਨਵੇਂ ਨੇ ਕਾਰ ਦੇ ਤੇ power steering, power brake, AC ਸਾਰਾ ਕੁਝ ਲੱਗਿਆ ਇਹ 'ਚ, ਬੰਦ ਕੈਬਨ ਆ।
ਓਕੇ।
ਹਾਂ, ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 1,85,000 ਦੀ, 28 ਤੱਕ ਵੈਲਿਡ ਆ।
1 ਲੱਖ 85 ਦੀ।
13 ਨੰਬਰ।
ਐਂਡੈਵਰ ਜੀ?
ਐਂਡੈਵਰ ਆਇਓ, ਅੱਗੋਂ ਦਿਖਾਉਂ ਤੁਹਾਨੂੰ ਗੱਡੀ।
ਲਾ ਜਾ ਬਾਈ।
ਕਿੰਨਾ ਮਾਡਲ ਹੈ ਜੀ?
ਇਹ 2007 ਮਾਡਲ ਆ ਕਾਰ।
ਹਾਂਜੀ।
ਇਹ ਸਾਰੀ ਓਰੀਜਨਲ ਕਾਰ ਆ, ਸਾਈਡਾਂ ਸੂਡਾਂ ਜਿੱਥੋਂ ਮਰਜ਼ੀ ਚੈੱਕ ਕਰਾ ਦਿਓ ਕਾਰ ਦੀ। 4x4 ਆ, ਅਲਾਏ ਕੰਪਨੀ ਫਿਟਡ ਨੇ, ਪੰਜੋ ਟਾਇਰ ਨਵੇਂ ਨੇ।
ਹਾਂਜੀ।
ਪਾਸਿੰਗ ਹੈਗੀ 2027 ਤੱਕ।
ਠੀਕ ਹੈ।
ਇਹ ਆਰਮੀ ਵਾਲੇ ਬੰਦੇ ਦੀ ਕਾਰ ਆ।
ਹਾਂਜੀ।
ਤੇ ਹੁਸ਼ਿਆਰਪੁਰ ਨਾਮ ਆ ਗੱਡੀ, ਨਾਮ ਕਰਾਉਣੀ ਪਊਗੀ ਅੱਗੇ ਬੰਦੇ ਨੂੰ।
ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਆਪਾਂ 2,40,000 ਰੁਪਏ ਦੀ।
2,40,000 ਦੀ। ਉਹ ਵੇਚਣੀ ਜੀ?
ਨਹੀਂ, XUV।
XUV ਨਹੀਂ ਵੇਚਣੀ ਬਾਈ। ਤੇ ਲਓ ਜੀ, ਇਹ ਸੀਗਾ ਆਪਣਾ ਨਵਾਂ ਅਪਡੇਟ ਸਟਾਕ। ਤੇ ਜਿੰਨੇ ਭਰਾ ਨੇ ਲੋਨ ਕਰਾਉਣਾ, 12 ਮਾਡਲ ਤੋਂ ਉੱਪਰ ਕਾਰਾਂ ਤੇ ਹੋ ਜਾਊਗਾ ਲੋਨ। ਬਾਕੀ ਰੇਟ ਤੁਹਾਨੂੰ ਪਤਾ ਯਾਰ, 60 70 ਹਜ਼ਾਰ, ਲੱਖ, ਸਵਾ ਲੱਖ, ਆਹ ਬਜਟ ਦੀਆਂ ਕਾਰਾਂ ਨੇ ਉਰੇ, ਹਨਾ। ਤੇ ਲੋਨ ਨਾਲੋਂ ਕੈਸ਼ ਹੀ ਚੱਕ ਕੇ ਲੈ ਜਾਓ, ਕੋਈ ਚੱਕਰ ਨਹੀਂ। ਪਰ ਕਿਸੇ ਭਰਾ ਨੇ ਇਹਨਾਂ ਤੇ ਵੀ ਲੋਨ ਕਰਾਉਣਾ, ਇਹਨਾਂ ਤੇ ਗੱਡੀ ਤੇ ਲੋਨ ਨਹੀਂ ਹੋਊਗਾ। ਉਹਦੇ ਬਾਅਦ ਤੁਹਾਨੂੰ ਮੈਂ ਇੱਕ ਉਹ ਦੇ ਦਿੰਦਾ ਐਗਜ਼ਾਮਪਲ ਜਾਂ ਰਾਏ ਕਹਿ ਦਿੰਦੇ ਆਪਾਂ, ਤੁਸੀਂ ਆਪਣਾ ਪਰਸਨਲ ਲੋਨ ਕਰਾਇਓ ਆਪਣੀ ਬੈਂਕ 'ਚ, ਜਿਹਦੇ ਤੁਸੀਂ ਲੈਣ ਦੇਣ ਕਰਦੇ ਹੋ। ਪਰਸਨਲ ਲੋਨ ਦੇ ਵਿੱਚ ਉਹਨਾਂ ਨੂੰ ਇਹ ਨਾ ਕਹੋ ਕਿ ਗੱਡੀ ਲੈਣੀ ਹੈ, ਬਸ ਪਰਸਨਲ ਲੋਨ ਕਰਾ ਲਓ ਕਿ ਸਾਨੂੰ ਲੋੜ ਹੈ। ਲੱਖ ਸਵਾ ਲੱਖ ਦਾ ਤੁਹਾਡਾ ਲੋਨ ਹੋ ਜਾਊਗਾ ਜੀ ਪਰਸਨਲ। ਜੇ ਕਿਸੇ ਭਰਾ ਨੇ ਗੱਡੀ ਲੈਣੀ ਹੈ ਲੋਨ ਕਰਾ ਕੇ, ਉਹਨਾਂ ਲਈ ਹੈ ਲੋ ਮਾਡਲ ਦੀ ਆਪਸ਼ਨ। ਉਹਦੀਆਂ ਹੋ ਜਾਣੀਆਂ ਕਿਸ਼ਤਾਂ, ਉਹ ਪੇਮੈਂਟ ਇਹਨਾਂ ਨੂੰ ਦੇ ਦਿਓ, ਠੀਕ ਹੈ ਜੀ। ਛੋਟੀ ਕਾਰ ਦਾ ਆਪਾਂ ਐਵੇਂ ਚੁਕਾ ਦਾਂਗੇ।
ਹਾਂਜੀ ਹਾਂਜੀ।
ਜਿਨ੍ਹਾਂ ਹਾਂ 11 12 ਮਾਡਲ ਤੋਂ ਉੱਪਰ ਚੱਕਣੀ ਨਹੀਂ ਹੈ, ਉਹਨਾਂ ਦਾ ਆਪਾਂ ਉਰੋਂ ਬੈਂਕ ਲੋਨ ਕਰਵਾ ਦਾਂਗੇ।
ਮਹਿੰਦਰਾ ਦਾ, AU ਦਾ, ਕੋਈ ਵੀ ਬੈਂਕ।
ਹਾਂ, ਕੋਈ ਚੱਕਰ ਨਹੀਂ ਨਾ। ਬਾਕੀ ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ। ਇੱਕ ਅੱਧੀ ਗੱਡੀ ਆਪਣੇ ਕੋਲ ਹੋਰ ਵੀ ਖੜੀ ਜੀ, i20।
ਗੱਡੀ ਹਾਂ, ਇੱਕ ਆਪਣੀ swift ਆ, ਪੈਟਰੋਲ, ਚਿੱਟੇ ਰੰਗ ਦੀ ਹੈ, ਜੇ ਬੰਦੇ ਨੇ ਕਿਸੇ ਨੇ ਲੈਣੀ ਹੋਵੇ, ਸਾਫ਼ ਕਾਰ ਆ, ਉਹ ਹੁਣ ਆਈ ਹੈ ਕਾਰ, ਮਤਲਬ ਥੋੜੀ ਦੂਰ ਖੜੀ ਹੈ, ਇੱਥੋਂ ਲਿਆਉਣ 'ਚ ਟਾਈਮ ਲੱਗ ਗਿਆ।
ਕਿੰਨਾ ਮਾਡਲ ਹੈ ਜੀ ਉਹ? 2000
ਤੇ 9 ਮਾਡਲ ਆ, VXI ਹੈ, ਸੀਟ ਕਵਰ, ਐਂਡਰਾਇਡ ਸਿਸਟਮ ਸਾਰਾ ਕੁਝ ਨਵਾਂ ਲੱਗਿਆ ਹੋਇਆ। ਉਹ ਵੀ ਗੱਡੀ ਬਹੁਤ ਰੇਟਾਂ 'ਚ ਆ।
ਕਿੰਨੇ ਦੇ
ਉਹ ਗੱਡੀ ਦੇ ਦਾਂਗੇ ਤੁਹਾਨੂੰ NOC Sangrur ਦੀ 1,35,000 ਰੁਪਏ 'ਚ, VXI।
1,35,000 ਦੀ 2009 ਮਾਡਲ VXI ਚਿੱਟੇ ਰੰਗ ਦੀ swift ਹੈ। ਇੱਕ i20 ਵੀ ਹੈ।
ਇੱਕ i20 10 model ਆ, ਉਹ 2010 ਮਾਡਲ ਆ, ਮੈਗਨਾ ਮਾਡਲ ਆ, 30 ਤੱਕ ਪਾਸ ਕਰਾਤੀ ਆਪਾਂ ਨੇ।
ਪੈਟਰੋਲ ਹੈ।
ਪੈਟਰੋਲ, 30 ਤੱਕ ਪਾਸ ਕਰਾਤੀ ਆਪਾਂ ਨੇ, 1 ਸਾਲ ਦਾ ਇੰਸ਼ੋਰੈਂਸ ਕਰਾਤਾ।
ਹਾਂਜੀ।
ਠੀਕ ਹੈ, ਪੋਲਿਊਸ਼ਨ ਵਗੈਰਾ ਸਾਰਾ ਪਿਆ 6 ਮਹੀਨਿਆਂ ਦਾ। ਟਾਇਰ, ਅਲਾਈ ਵੀਲ ਬਿਲਕੁਲ ਨਵੇਂ ਲੱਗੇ ਨੇ ਉਹਦੇ ਵਿੱਚ ਗੱਡੀ ਦੇ। ਉਹ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ 1,65,000 ਦੀ, 1,85 90 ਤੋਂ ਘੱਟ ਰੇਟ ਨਹੀਂ ਹੈਗਾ ਕਾਰ ਦਾ ਪਾਸਿੰਗ।
ਪਾਸਿੰਗ ਪੂਸਿੰਗ ਕਰਾ ਕੇ 1,65,000 ਦੀ 2010। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਆਪਣੇ ਕਿਸੇ ਭਰਾ ਨੇ ਨਾ ਇਹੀ ਬਜਟ 'ਚ ਕਾਰਾਂ ਲੈਣੀਆਂ ਨੇ, ਲੱਖ, ਸਵਾ ਲੱਖ, 1.5 ਲੱਖ, ਤਾਂ ਸੇਮ ਨੰਬਰ ਤੇ ਕੰਟੈਕਟ ਕਰ ਲਓ ਜੀ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰੋ ਜਿੰਨੇ ਭਰਾ ਦੇਖ ਰਹੇ। ਧੰਨਵਾਦ ਵੀਡੀਓ ਦੇਖਣ ਦੇ ਲਈ ਜੀ।